ਸਾਤਸੰਗ ਜੀ ਇੱਕ ਮੀਤ ਸਿੰਘ ਹੁੰਦਾ ਸੀ ਮਹਾਪੁਰਸ਼ਾਂ ਦਾ ਸ਼ਰਧਾਲੂ ਸੀ ਰਾਜਾ ਸਾਹਿਬ ਦਾ ਜਿਹੜਾ ਉਹਨਾਂ ਦੇ ਚਰਨਾਂ 'ਚ ਬਹਿ ਗਿਆ ਜਿਹੜੀ ਬੇਨਤੀ ਕਰਤੀ ਉਹ ਅੱਜ ਵੀ ਓਵੇਂ ਜਿਵੇਂ ਸੁਣਦੇ ਨੇ ਮਹਾਪੁਰਸ਼ ਦਾ ਸੁਭਾਅ ਹੁੰਦਾ ਹੈ ਮੈਂ ਬੇਨਤੀ ਕਰਦਾ ਸੀ ਤੁਹਾਡੀ ਜ਼ਿੰਦਗੀ 'ਚ ਕੋਈ ਸੰਕਟ ਆ ਜਾਏ ਜ਼ਿੰਦਗੀ 'ਚ ਕਿਤੇ ਰੋੜ ਬੈਜੇ ਕਹਿੰਦੇ ਨਹੀਂ ਸਾਨੂੰ ਕੋਈ ਨਹੀਂ ਜਦ ਕਦੇ ਭੀੜ ਬਣੀ ਦੱਸੀ ਤੀ ਵਸ ਫੋਨ ਮਾਰਦੀ ਪਤਾ ਉਦੋਂ ਲੱਗਦਾ ਜਦੋਂ ਫੋਨ ਫੋਨ ਸਭ ਬੰਦ ਹੋ ਜਾਂਦੇ ਨੇ ਇਹ ਨਹੀਂ ਕੋਈ ਵੀ ਖੜਦਾ ਹਜ਼ਾਰ ਵਾਰ ਕਿਸੇ ਨੂੰ ਮਾਇਆ ਦੇ ਦਿਓ ਹਜ਼ਾਰ ਵਾਰ ਇੱਕ ਵਾਰੀ ਜਵਾਬ ਦੇ ਦਿਓ ਵੀ ਹੈ ਨਹੀਂ ਅਗਲਾ ਕਹਿੰਦਾ ਕੋਈ ਨਹੀਂ ਸਮਾਜ ਤੇ ਦੱਸਾਂਗੇ ਹੋਰ ਕੋਈ ਕਿਸੇ ਦਾ ਸਾਹਣ ਜਾਤ ਨਹੀਂ ਰੱਖਦਾ ਸਾਧ ਸੰਗਤ ਜੀ ਲੋਕੀ ਜਿਹੜੇ ਨੇ ਸੰਸਾਰ ਜਿਹੜਾ ਹੈ ਇਹ ਨਹੀਂ ਕਿਸੇ ਦਾ ਬਣਦਾ ਮੈਂ ਹਮੇਸ਼ਾ ਬੇਨਤੀ ਕਰਦਾ ਜਿੱਦਣ ਦੁਨੀਆ ਛੱਡ ਜੇਗੀ ਲੋਕੀ ਛੱਡ ਜਾਣਗੇ ਜੇ ਇੱਥੇ ਆਉਂਦਾ ਹੋਏਗਾ ਜੇ ਇੱਥੇ ਹਾਜ਼ਰੀਆਂ ਭਰੀਆਂ ਹੋਣਗੀਆਂ ਨਾ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ ਭਾਵੇਂ ਅਮਰੀਕਾ ਚਲਿਆ ਜੀ ਭਾਵੇਂ ਕੈਨੇਡਾ ਚਲਿਆ ਜੀ ਭਾਵੇਂ ਜੁੱਤੀਆਂ ਗੰਡ ਲੈ ਭਾਵੇਂ ਕਿਸੇ ਫੈਕਟਰੀ ਚ ਨੌਕਰ ਬਣ ਕੇ ਕੰਮ ਕਰ ਲੈ ਤੇਰੇ ਉਸੇ ਕੰਮ ਚ ਵਰਗਤਾਂ ਪੈ ਜਾਣਗੀਆਂ ਤੇਰੀ ਉਹੀ ਬਿਮਾਰੀ ਉਹੀ ਦੁੱਖ ਤੇਰਾ ਰੋਗ ਸੂਲੀ ਤੇਰੀ ਸੂਲ ਕਿਹੜੇ ਵੇਲੇ ਬਣ ਜਣੀ ਪਤਾ ਹੀ ਨਹੀਂ ਲੱਗਣਾ ਪਤਾ ਹੀ ਨਹੀਂ ਲੱਗਣਾ ਸਾਧ ਸੰਗਤ ਜੀ ਧਿਆਨ ਦਿਓ ਉਹ ਮੀਤ ਸਿੰਘ ਸੀ ਇੱਕ ਰਲੂ ਨਾਮ ਦਾ ਬੰਦਾ ਉਹਦੇ ਨਾਲ ਝਗੜਾ ਚੱਲ ਪਿਆ ਹੁੰਦਾ। ਦੋਵੇਂ ਬੱਕਰੀਆਂ ਰੱਖਦੇ ਸੀ। ਰਾਜਾ ਸਾਹਿਬ ਐ ਮਜਾਰੇ ਰਹਿੰਦੇ ਸੀ ਉਦੋਂ। ਉਹ ਨਾ ਦੋਵੇਂ ਬੱਕਰੀਆਂ ਰੱਖਦੇ ਸੀ। ਆਪਸ ਵਿੱਚ ਉਹ ਰਲੂ ਸੀ ਜਿਹੜਾ ਉਹ ਉਹਦੇ ਖੇਤ ਚਰਾ ਲਿਆ ਕਰੇ ਗਈ ਵਾਰ। ਬੱਕਰੀਆਂ ਚਾਰ ਆਇਆ ਕਰਨ। ਦੋਵਾਂ 'ਚ ਆਪਸੀ ਰੰਜਿਸ਼ ਰਹਿਣ ਲੱਗ ਗਈ ਧੜੇਵਾ ਜੀ ਬਣ ਗਈ ਇੱਕ ਦੂਜੇ ਨਾਲ ਲੜ ਪਏ ਵਿਵਾਦ ਵਧਦਾ ਵਧਦਾ ਐਨਾ ਵਧ ਗਿਆ ਦੋਵੇਂ ਜਣੇ ਐਨਾ ਆਪਸ ਵਿੱਚ ਖੇਪੜ ਪਏ ਕਹਿੰਦੇ ਉਹ ਜਿਹੜਾ ਮੀਤ ਸਿੰਘ ਸੀ ਉਹ ਕਹਿੰਦਾ ਵੀ ਇਨੂੰ ਕਿਵੇਂ ਨਾ ਕਿਵੇਂ ਕਿਸੇ ਤਰੀਕੇ ਫਸਾਉਣਾ ਹੈ ਇਹਨੂੰ ਫਸਾਉਣਾ ਐਵੇਂ ਇਹ ਮੇਰੀਆਂ ਬੱਕਰੀਆਂ ਚਰਾਉਂਦਾ ਉੱਚਾ ਨੀਵਾ ਬੋਲਿਆ ਮੀਤ ਸਿੰਘ ਜਿੱਥੇ ਬੱਕਰੀਆਂ ਚਾਰਦਾ ਸੀ ਚਾਰ ਮਾਇਆ ਦੇ ਛਿੱਲੜ ਵੀ ਸੀ ਉਹਦੇ ਕੋਲ ਸਰਕਾਰੀ ਦਰਬਾਰੇ ਵੀ ਕਿਸੇ ਨਾ ਕਿਸੇ ਅਫਸਰ ਨਾਲ ਆਉਂਦੀ ਬਣਦੀ ਸੀ ਮਾਣ ਸੀ ਹਰ ਇੱਕ ਬੰਦੇ ਨੂੰ ਮਾਣ ਹੁੰਦਾ ਹੈ ਆਪੋ ਆਪਣੇ ਮਿੱਤਰ ਤੇ ਆਪੋ ਨਾਲ ਆਪਣੇ ਲੀਡਰ ਤੇ ਆਪੋ ਆਪਣੇ ਅਹੁਦੇਦਾਰ ਤੇ ਉਹ ਰੁਮਾਨ ਸੀ ਸੁਣਿਆ ਉਹਨੇ ਕੀ ਕੀਤਾ ਮੀਤ ਸਿੰਘ ਨੇ ਨਾ ਰਲੂ ਦੇ ਵੇੜੇ 'ਚ ਆਪਣੀ ਇੱਕ ਬੱਕਰੀ ਮਾਰ ਕੇ ਗਲ ਵੱਢ ਕੇ ਉਹਦੇ ਵੇੜੇ 'ਚ ਸਿੱਟਦੀ ਜਦੋਂ ਵੇੜੇ 'ਚ ਬੱਕਰੀ ਸਿੱਤੀ ਦਿਨ ਚੜਿਆ ਦਿਨ ਚੜ ਕੇ ਉਹਨੇ ਆਖਿਆ ਵੀ ਮੀਤ ਸਿੰਘ ਨੇ ਰੋਲਾ ਪਾਤਾ ਮੇਰੀ ਬੱਕਰੀ ਮੀਤ ਸਿੰਘ ਕਹਿੰਦਾ ਪਿੰਡ ਦੀ ਪੰਚਾਇਤ ਇਕੱਠੀ ਕਰ ਲਈ ਸਾਰੇ ਇਕੱਠੇ ਕਰ ਲਏ ਕਿ ਨਾ ਮੇਰੀ ਬੱਕਰੀ ਇਹ ਰਲੂ ਆਪਣੇ ਬਾੜੇ ਚ ਚੁੱਕ ਲਿਆ ਆ ਇਹਨੇ ਮੇਰੀ ਬੱਕਰੀ ਮਾਰਦੀ ਸਰਸੰਗਤ ਜੀ ਗੱਲ ਥਾਣੇ ਤੱਕ ਪਹੁੰਚ ਗਈ ਜਦੋਂ ਥਾਣੇ ਪਹੁੰਚੀ ਉਹ ਆਏ ਸਿਪਾਈ ਆਏ ਕੋਈ ਬਣਦੀ ਸੀ ਮੀਰ ਸਿੰਘ ਦੀ ਸਰਕਾਰ ਦੇ ਸਿਪਾਈ ਆਏ ਤੇ ਰਲੂ ਨਾਮ ਦਾ ਜਿਹੜਾ ਬੰਦਾ ਸੀ ਉਹਨੂੰ ਗ੍ਰਿਫਤਾਰ ਕਰਕੇ ਲੈ ਗਏ ਝੂਠਾ ਹੀ ਬਸਾਤਾ ਮਾਰੀ ਨਹੀਂ ਸੀ ਬੱਕਰੀ ਉਹਨੇ ਚੁੱਕੀ ਨਹੀਂ ਸੀ ਧੋਖੇ ਨਾਲ ਐਵੇਂ ਰੰਜਿਸ਼ ਕੱਢਣ ਵਾਸਤੇ ਅੱਜ ਕੱਲ ਵੀ ਤਾਂ ਲੋਕ ਐਂ ਕਰਦੇ ਨੇ ਕਿਸੇ ਨੂੰ ਫਸਾਉਣਾ ਹੋਵੇ ਬਹੁਤਾਂਤ ਜਿਹੜੀਆਂ ਗੁਰੂ ਗ੍ਰੰਥ ਸਾਹਿਬਹਾਰ ਦੇ ਦੀਆਂ ਗੁਟਕਾ ਸਾਹਿਬ ਦੀਆਂ ਬੇਦਵੀਆਂ ਦੀਆਂ ਘਟਨਾ ਤੁਸੀਂ ਵੇਖੋਗੇ ਨਾ ਬਹੁਤਾਂਤ ਲੋਕ ਇਹ ਨਿਕਲਦੇ ਨੇ ਵੀ ਮੇਰੀ ਰੰਜਿਸ਼ ਸੀ ਤਾਂ ਮੈਂ ਇਹਦਾ ਨਾਮ ਲਾਉਣ ਵਾਸਤੇ ਗੁਟਕਾ ਹੀ ਸਿੱਤਦਾ ਬੜੇ ਲੋਕ ਅੱਜ ਵੀ ਮਿਲ ਜਣਗੇ ਬੱਕਰੀ ਚੁੱਕੀ ਨਹੀਂ ਸੀ ਰਲੂ ਸੀ ਏੜਾ ਉਹ ਬੇਦਾਗ ਸੀ ਕੋਈ ਗਲਤੀ ਨਹੀਂ ਸੀ ਮੀਤ ਸਿੰਘ ਨੇ ਆਪਣੀ ਰੰਜਿਸ਼ ਕੱਢਣ ਵਾਸਤੇ ਆਪੇ ਬੱਕਰੀ ਮਾਰੀ ਆਪੇ ਉਹਦੇ ਵੇੜੇ 'ਚ ਸਿੱਟਦੀ ਆਪੇ ਸਿਪਾਈ ਬੁਲਾ ਲੇ ਉੱਤੇ ਜਲਦੀ ਸੀ ਆਪੇ ਗਿਰਫਤਾਰ ਕਰਾਤਾ ਉਹਨਾਂ ਨੂੰ ਫੜ ਕੇ ਲੈ ਗਏ ਨਵੇਂ ਸ਼ਹਿਰ ਥਾਣਾ ਪੈਂਦਾ ਸੀ ਸਿਪਾਈ ਜਦੋਂ ਫੜ ਕੇ ਲੈ ਕੇ ਗਏ ਸਮਾ ਲੰਗਿਆ ਹੁਣ ਰਲੂ ਸੀ ਜਿਹੜਾ ਉਹ ਰਾਜਾ ਸਾਹਿਬ ਦਾ ਸ਼ਰਦਾਲੂ ਸੀ ਰਲੂ ਰਾਜਾ ਸਾਹਿਬ ਦਾ ਮੀਤ ਸਿੰਘ ਵੀ ਇਹ ਵੀ ਰਾਜਾ ਸਾਹਿਬ ਦਾ ਸ਼ਰਦਾਲੂ ਇੱਕ ਗੱਲ ਚੇਤੇ ਰੱਖਿਓ ਇੱਥੇ ਭਾਵੇਂ ਮੈਂ ਆ ਤੇ ਭਾਵੇਂ ਅਮਰੀਕ ਸਿੰਘ ਬੈਠਾ ਹੈ ਭਾਵੇਂ ਕੋਈ ਬੈਠਾ ਹੈ ਇਹ ਘਰ ਮਹਾਪੁਰਸ਼ ਦੀ ਦ੍ਰਿਸ਼ਟੀ ਰਾਜਾ ਸਾਹਿਬ ਦੀ ਦ੍ਰਿਸ਼ਟੀ ਸਾਰਿਆਂ ਵਾਸਤੇ ਇੱਕ ਹੈ ਇਹ ਨਹੀਂ ਵੀ ਮੰਨ ਲਓ ਵੀ ਅਸੀਂ ਕੀਰਤਨ ਕਰਦੇ ਆ ਅਸੀਂ ਬਾਲੇ ਪਿਆਰੇ ਉਹਨਾਂ ਨੂੰ ਨਾ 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 ਜਿਹੜਾ ਗਲਤੀ ਕਰੇਗਾ ਉਹ ਸਜ਼ਾ ਦਾ ਹੱਕਦਾਰ ਹੈ ਭਾਵੇਂ ਕੋਈ ਹੋਵੇ ਕੋਈ ਸੈਕਟਰੀ ਕੋਈ ਪ੍ਰਧਾਨ ਕੋਈ ਖਜ਼ਾਨਚੀ ਕੋਈ ਵੀ ਜਹੇ ਇੱਥੇ ਕੋਈ ਨਹੀਂ ਬਖਸ਼ਿਆ ਜਾਣਾ ਮੈਂ ਤਾਂ ਆਪਣੇ ਨਾਲ ਵਾਲੇ ਇਹਨਾਂ ਨੂੰ ਵੀ ਕਹੀਦਾ ਵੀ ਐਡੇ ਧਿਆਨ ਨਾਲ ਬੈਠਿਆ ਕਰੋ ਜਿਹੜਾ ਇਸ ਦਰ ਤੋਂ ਧੱਕਿਆ ਗਿਆ ਕਿਸੇ ਨਰਕ ਨੇ ਵੀ ਥਾਂ ਨਹੀਂ ਜਣਾ ਸੱਚ ਹੈ ਹੈ ਦੋਵੇਂ ਸੇਵਾਦਾਰ ਸਾਧ ਸੰਗਤ ਜੀ ਉਸ ਵੇਲੇ ਉਹ ਜਿਹੜਾ ਰਲੂ ਨਾਮਕ ਬੰਦਾ ਸੀ ਗ੍ਰਿਫਤਾਰ ਕਰ ਲਿਆ ਥਾਣੇ 'ਚ ਲੈ ਗਏ ਜ਼ਮਾਨਤਾ ਕਰਾਈ ਉਹਨੇ ਆਪਣੀਆਂ ਮਾਇਆ ਲੱਗੀ ਚੋਖੀ ਜਦੋਂ ਜ਼ਮਾਨਤ ਕਰਾ ਕੇ ਆਪਣੇ ਘਰ ਆਇਆ ਉਹਨੇ ਜ਼ਮਾਨਤ ਕਰਾ ਕੇ ਜਦੋਂ ਘਰ ਆਉਣ ਲੱਗਿਆ ਨਾ ਦੋ ਦਿਨ ਚਾਰ ਦਿਨ 10 ਦਿਨ ਲੰਘੇ ਕਹਿੰਦੇ ਜਿੱਦਣ ਹਕਮ ਰਾਣ ਨੇ ਸਜ਼ਾ ਸੁਣਾਉਣੀ ਐ ਜਿਤਣ ਉਹਨੇ ਸਜ਼ਾ ਸੁਣਾਉਣੀ ਐ ਕਹਿੰਦੇ ਤਰੀਕ ਤੇ ਜਾਣ ਲੱਗਿਆ ਸੁਣਿਓ ਤਰੀਕ ਤੇ ਜਾਣ ਲੱਗਿਆ ਉਹ ਗੁਰਦੁਆਰਾ ਦੁਖਨਵਰ ਸਾਹਿਬ ਦੀ ਧਰਤੀ ਉੱਥੇ ਉਹਨੇ ਮੱਥਾ ਟੇਕਿਆ ਜਾ ਕੇ ਜਮਾਂਦ ਤੇ ਆਇਆ ਕੁਛ ਸਮਾਂ ਰਿਹਾ ਜਦੋਂ ਸੁਣਵਾਈ ਹੋਣੀ ਕੇਸ ਦੀ ਕਹਿੰਦੇ ਹੁਕਮਰਾਨ ਨੇ ਸੁਣਵਾਈ ਕਰਨੀ ਹੈ ਸਜ਼ਾ ਦੇਣੀ ਉਹਨੇ ਨਾ ਰਲੂ ਸਿੰਘ ਰਾਜਾ ਸਾਹਿਬ ਦੇ ਚਰਨਾਂ 'ਚ ਮਿਲਿਆ ਨਹੀਂ ਹੱਥ ਜੋੜ ਕੇ ਕਹਿੰਦਾ ਰਾਜਾ ਸਾਹਿਬ ਹੱਥ ਜੋੜ ਕੇ ਕਹਿੰਦਾ ਕਹਿੰਦਾ ਰਾਜਾ ਸਾਹਿਬ ਜੀ ਦਿਨ ਰਾਤ ਤੇਰੇ ਘਰ ਦੀ ਮੈਂ ਸੇਵਾ ਕੀਤੀ ਮੈਂ ਨਹੀਂ ਦੱਸਣਾ ਕਿਸੇ ਨੂੰ ਮੈਂ ਝੂਠਾ ਜਾਂ ਸੱਚਾ ਤੇਰੇ ਘਰ ਦੀ ਮੈਂ ਸੇਵਾ ਕੀਤੀ ਏ ਮੈਂ ਬੇਦਾਗਾਂ ਮੈਂ ਬੱਕਰੀ ਨਹੀਂ ਕੋਈ ਵੀ ਮਾਰੀ ਮੈਂ ਹੱਤਿਆ ਨਹੀਂ ਕੀਤੀ ਮੈਂ ਚੋਰੀ ਨਹੀਂ ਕੀਤੀ ਮੀਤ ਸਿੰਘ ਨੇ ਮੈਨੂੰ ਤਕੇ ਦੇ ਨਾਲ ਰੰਜਿਸ਼ ਦੇ ਤਹਿਤ ਫਸਾਇਆ ਰਾਜਾ ਲੈ ਮੇਰੀ ਇੱਕ ਤੇਰੇ ਅਗੇ ਅਰਜ਼ੋਈ ਏ ਤਰ ਲੈ ਜੇ ਮੈਂ ਤੇਰੇ ਘਰ ਵਿੱਚ ਰਤਾ ਜਿੰਨੀ ਵੀ ਸੇਵਾ ਕੀਤੀ ਏ तू, तू मेरी रथा जितीवी कालणा अपने दर ਤੇ ਥਾਏ ਪਾਈਏ ਲੈ ਰਾਜਿਆ ਹੁਣੇ ਚੇਤੇ ਰਖੀ ਉਥੇ ਹੁਣ ਮੈਨੂੰ ਹੁਕਮਰਾਨਾਂ ਤੇ ਯਕੀਨ ਨਹੀਂ ਮੈਨੂੰ ਤਾਂ ਤੇਰੇ ਤੇ ਯਕੀਨ ਇਹ ਫੈਸਲਾ ਤੂੰ ਕਰ। ਇਹ ਕਹਿ ਗਿਆ ਤੇ ਜਾਂਦਾ ਜਾਂਦਾ ਅੱਖਾਂ 'ਚੋਂ ਅਥਰੂ ਨੇ ਰੋਈ ਜਾਂਦਾ ਕਿਉਂਕਿ ਜਿਹੜੇ ਬੰਦੇ ਨਾਲ ਬਿਨਾ ਮਤਲਬ ਤੋਂ ਧੱਕਾ ਹੋਇਆ ਹੋਵੇ ਜ਼ਿੰਦਗੀ 'ਚ ਕਈ ਵਾਰ ਸਾਰਿਆਂ ਨਾਲ ਹੀ ਹੁੰਦਾ ਨੇ ਫੇਰ ਬੰਦਾ ਇੱਕੋ ਗੱਲ ਕਹਿੰਦਾ ਬਸ ਉਹ ਕਹਿੰਦਾ ਰਾਜਾ ਸਾਹਿਬ ਜੀ ਉਹ ਮੈਨੂੰ ਕੀ ਮੇਰਾ ਕੀ ਜਾਏਗਾ ਮੈਨੂੰ ਕਿਸੇ ਨੇ ਕੀ ਆਖਣਾ ਜਾਂਦਾ ਜਾਂਦਾ ਅਰਦਾਸ ਕਰ ਗਿਆ ਤੇ ਕਹਿ ਗਿਆ ਨਾਲੇ ਰਾਜਾ ਮੇਰਾ ਕੁਛ ਨਹੀਂ ਗਰੀਬ ਦਾ ਜਾਣਾ ਹੋ ਕੁਛ ਨਹੀਂ ਗਰੀਬ ਉਵੇਂ ਜਿਵੇਂ ਕਿਸੇ ਦਰੋਪਾਂ ਦੀ ਲੱਜਿਆ ਰੱਖ ਲਈ ਸੀ ਦਰੋਪਾਂ ਦੀ ਲੱਜਿਆ ਉਵੇਂ ਜਿਵੇਂ ਕਹਿਣਾ ਮਾਰੇ ਰੱਖ ਲਿਓ ਮੇਰੀ ਤਰੀਕ ਤੇ ਪਹੁੰਚ ਗਿਆ ਸੁਣਿਓ ਇਧਰੋਂ ਮੀਤ ਸਿੰਘ ਮੀਤ ਸਿੰਘ ਉਸ ਵੇਲੇ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ ਹੈ ਤਾਂ ਉਹ ਵੀ ਸੇਵਾਦਾਰ ਸੀ ਮੱਥਾ ਟੇਕ ਕੇ ਜਦੋਂ ਜਾਣ ਲੱਗਿਆ ਮਾਰੇ ਮਜਾਰੇ ਤੋਂ ਐ ਮੂਸੇਪੁਰ ਨੂੰ ਤੁਰੇ ਹੁੰਦੇ ਨੇ ਇੱਕ ਪੱਠਾਏ ਰਸਤੇ 'ਚ ਉੱਥੇ ਰੁਕ ਗਏ ਰਾਜਾ ਸਾਹਿਬ ਉਹ ਪੱਠੇ ਤੇ ਜਦੋਂ ਰੁਕੇ ਨਾ ਕਹਿੰਦੇ ਲਾਲ ਸੁਰਖ ਚਿਹਰਾ ਵੀਰ ਰਸ ਵਿੱਚ ਬਹੁਤ ਵੀਰ ਦਸ ਵਿੱਚ ਸਾਧ ਸੰਗਤ ਜੀ ਮੀਤ ਸਿੰਘ ਕੋਲ ਖੜਾ ਹੈ ਉਹ ਵੀ ਤਰੀਕ ਤੇ ਚੱਲਿਆ ਜਿਹਨੇ ਫਸਾਇਆ ਸੀ ਰੂ ਜਦੋਂ ਤਰੀਕ ਤੇ ਚੱਲਿਆ ਰਾਜਾ ਸਾਹਿਬ ਉਸ ਵੇਲੇ ਇੱਥੇ ਉੱਚੀ ਆਵਾਜ਼ ਵਿੱਚ ਗੰਭੀਰ ਹੋ ਕੇ ਬੋਲੇ ਰਾਜਾ ਸਾਹਿਬ ਆਖਣ ਲੱਗੇ ਹੁਕਮਰਾਨਾ ਨੇ ਹਥਿਆ ਜਿੜੀਆਂ ਨਹੀਂ ਮਾਰੀ ਦੀ ਆਏ ਬੋਲੇ ਨੇ ਹਥਿਆ ਜਿੜੀਆਂ ਨਹੀਂ ਮਾਰੀ ਦੀਆਂ ਨੇ ਹੱਕੇ ਬੰਦੇ ਨਹੀਂ ਮਾਰੀ ਦੇ ਆਏ ਜਦੋਂ ਗਰਜਵੀਂ ਆਵਾਜ਼ ਵਿੱਚ ਬੋਲੇ ਕੋਲ ਖੜਾ ਸੀ ਮੀਤ ਸਿੰਘ ਬੋਲਿਆ ਤਾਂ ਕੁਝ ਨਹੀਂ ਗਿਆ ਮੱਥਾ ਟੇਕ ਕੇ ਭੁੱਲ ਹੋ ਗਈ ਭੁੱਲ ਹੋ ਗਈ ਤਰੀਕ ਤੇ ਚਲੇ ਗਿਆ ਤਰੀਕ ਤੇ ਹੁਣ ਇਹਦੀ ਮੀਤ ਸਿੰਘ ਦੀ ਜਲਦੀ ਸੀ ਉਥੇ ਜਦੋਂ ਹੁਕਮਰਾਨ ਦੇ ਕੋਲ ਖੜ ਗਿਆ ਕਹਿੰਦਾ ਜੀ ਸੁਣਾਓ ਸਜ਼ਾ ਦਿਓ ਇਹਨੂੰ ਸਜ਼ਾ ਉਸ ਵੇਲੇ ਹੁਕਮਰਾਨ ਨੇ ਸਾਹਮਣੇ ਖੜਾ ਲਿਆ ਇੱਕ ਵਾਰੀ ਪੁੱਛਿਆ ਰੁਲੂ ਤੂੰ ਬੱਕਰੀ ਮਾਰੀ ਹੈ ਨਹੀਂ ਜੀਵ ਹਤਿਆ ਕੀਤੀ ਤੂੰ ਉਹ ਕਹਿੰਦਾ ਜੀ ਮੈਂ ਰਾਜਾ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿਣਾ ਮੈਂ ਇਹ ਪਾਪ ਨਹੀਂ ਕੀਤਾ ਮੈਂ ਆ ਸੱਚਾ ਕਿਸੇ ਰੰਜਸ਼ ਦੇ ਤਹਿਤ ਮੈਨੂੰ ਫਸਾਇਆ ਜਾ ਰਿਹਾ ਹੈ ਮੈਂ ਨਹੀਂ ਇਹੋ ਜਿਹਾ ਕੁਝ ਵੀ ਕੀਤਾ ਸੁਣਿਓ ਉਸ ਵੇਲੇ ਉਹ ਰੁਲੂ ਨੂੰ ਕਹਿੰਦਾ ਕਹਿੰਦਾ ਮੈਨੂੰ ਤਾਂ ਹੁਣ ਫੈਸਲਾ ਕਰਨਾ ਹੀ ਪੈਣਾ ਹੈ ਉਮੀਦ ਸਿੰਘ ਕੋਲ ਖੜਾ ਜਲਦੀ ਸੀ ਉਹਦੀ ਸਰਕਾਰੇ ਦਰਬਾਰੇ ਜਦੋਂ ਸਜ਼ਾ ਸੁਣਾਉਣ ਲੱਗਿਆ ਤੇ ਆਂਦੇ ਉਹ ਉਹ ਹੁਕਮਰਾਨ ਜਦੋਂ ਸਜ਼ਾ ਲੇਖਣ ਲੱਗਿਆ ਕਹਿੰਦੇ ਇੱਕਦਮ ਉਹਦੇ ਕੰਨਾਂ ਵਿੱਚ ਆਵਾਜ਼ ਪਈ ਹੁਕਮਰਾਨਾ ਨਿਹੱਥੀਆਂ ਚਿੜੀਆਂ ਨਹੀਂ ਮਾਰੀਦੀਆਂ ਆਏ ਆਵਾਜ਼ ਪਈ ਇੱਕਦਮ ਉਹਦਾ ਕਲਮ ਛੁੱਟ ਗਈ ਆਸ-ਪਾਸੇ ਵੇਖਦੇ ਕੌਣ ਇਹ ਘੋਣਵਾਜ ਦਿੰਦਾ ਨੇ ਹੱਥੀਆਂ ਚਿੜੀਆਂ ਨਹੀਂ ਮਾਰੀ ਸਾਧ ਸੰਗਤ ਜੀ ਪਹਿਲੀ ਵਾਰ ਆਵਾਜ਼ ਮਾਰੀ ਪਤਾ ਹੀ ਨਹੀਂ ਲੱਗਿਆ ਵੀ ਕੌਣ ਹੈ ਉਹਨੇ ਨਾ ਸੁਰਤ ਜੀ ਸੰਭਾਲੀ ਦੁਆਰਾ ਫੇਰ ਸਜ਼ਾ ਲੇਖਣ ਲੱਗੇ ਜਦੋਂ ਦੂਜੀ ਵਾਰ ਫੇਰ ਉਹ ਕਲਮ ਆਪਣੀ ਚਲਾਉਣ ਲੱਗਿਆ ਫੇਰ ਆਵਾਜ਼ ਕੰਨਾਂ 'ਚ ਪਈ ਹਕਮਾਨਾ ਤੈਨੂੰ ਸੁਣਿਆ ਨਹੀਂ ਨਿਹੱਥੀਆਂ ਚਿੜੀਆਂ ਨਹੀਂ ਮਾਰੀਦੀਆਂ ਸਾਧ ਸੰਗਤ ਜੀ ਉਸ ਵੇਲੇ ਇੱਕਦਮ ਰੁਕ ਗਏ ਸਾਰ ਰੁਕ ਗਏ ਕੰਨਾਂ 'ਚ ਆਵਾਜ਼ ਪੈ ਗਈ ਆਸੇ-ਪਾਸੇ ਵੇਖਦਾ ਜਦੋਂ ਆਸੇ-ਪਾਸੇ ਵੇਖਦਾ ਫੇਰ ਧਿਆਨ ਨਾਲ ਦਿੱਤਾ ਤੀਜੀ ਵਾਰ ਜਦੋਂ ਲੇਖਣ ਲੱਗਿਆ ਸਜਾ ਸਾਧ ਸੰਗਤ ਜੀ ਉਹ ਰਲੂ ਮਨੋਮਨ ਦੀ ਬੇਨਤੀਆਂ ਕਰਦਾ ਰਾਜਾ ਸਾਹਿਬ ਦੇ ਚਰਨਾਂ 'ਚ ਮਹਾਰਾਜ ਰੱਖ ਲਿਓ ਇੱਥੇ ਬੇਨਤੀ ਕਰਕੇ ਗਿਆ ਸੀ ਜਾਣ ਲੱਗਿਆ ਰੱਖ ਲਿਓ ਰਾਜਾ ਸਾਹਿਬ ਫੇਰ ਬੋਲਦੇ ਨੇ ਤੀਜੀ ਦੱਫਾ ਫੇਰ ਉਹਨਾਂ ਆਵਾਜ਼ ਦਿੱਤੀ ਉਹ ਨਿਹੰਸੀਆਂ ਚਿੜੀਆਂ ਨਹੀਂ ਮਾਰੀਆਂ ਜਦੋਂ ਤੀਜੀ ਵਾਰ ਐ ਬਚਨ ਬੋਲਿਆ ਇੱਕਦਮ ਉੱਤੇ ਨੂੰ ਝਾਕਦਾ ਹੈ ਹੁਕਮਰਾਨ ਲਾਲ ਸੁਰਖ ਰੰਗ ਗਿਲਤੀ ਲੱਗੀ ਹੱਥ ਵਿੱਚ ਖੁੰਡਾ ਫੜਿਆ ਮਹਾਰਾਜ ਸਾਹਮਣੇ ਖੜੇ ਨਜ਼ਰ ਆ ਗਏ ਸਾਹਮਣੇ ਆਵਾਜ਼ ਦਿੱਤੀ ਆ ਕੇ ਉਸ ਵੇਲੇ ਮੀਤ ਸਿੰਘ ਕੋਲ ਖੜਾ ਹੈ ਸੁਣਿਓ ਮੀਤ ਸਿੰਘ ਕੋਲ ਖੜਾ ਹੈ ਉਹ ਕਹਿੰਦਾ ਹੁਕਮਰਾਨ ਕਹਿੰਦਾ ਗਿਲਤੀ ਬੰਨੀ ਲਾਲ ਸੁਰਖ ਰੰਗ ਉਹ ਮੇਰੇ ਕੰਨਾਂ ਵਿੱਚ ਆਵਾਜ਼ ਪਈ ਜਾਂਦੀ ਏ ਜਦੋਂ ਮੈਂ ਕਲਮ ਚਲਾਉਣ ਲੱਗਦਾ ਉਸ ਵੇਲੇ ਆਵਾਜ਼ ਪੈ ਜਾਂਦੀ ਏ ਨਹੱਥੀਆਂ ਚਿੜੀਆਂ ਨਹੀਂ ਮਾਰੀਦੀਆਂ ਸਾਧ ਸੰਗਤ ਜੀ ਸੁਣਿਓ ਉਹ ਜਿਹੜਾ ਰਲੂ ਨਾਮਕ ਬੰਦਾ ਸੀ ਉਹਨੂੰ ਸਾਈਡ ਤੇ ਕਰਕੇ ਪੁੱਛਦਾ ਏ ਉਹ ਕਹਿੰਦਾ ਤੂੰ ਭਾਈ ਮੰਨਦਾ ਏ ਕਿਸੇ ਨੂੰ ਹੁਕਮਰਾਨ ਪੁੱਛਦਾ ਏ ਤੁਸੀਂ ਕਿਸੇ ਨੂੰ ਮੰਨਦੇ ਹੋ ਤੁਹਾਡਾ ਕੋਈ ਪੀਰ ਪੈਗੰਬਰ ਹੈ ਉਹ ਕਹਿੰਦਾ ਪੀਰ ਪੈਗੰਬਰ ਤਾਂ ਕੋਈ ਨਹੀਂ ਆਉਂਦਾ ਹੋਇਆ ਰਾਜਾ ਸਾਹਿਬ ਦੇ ਚਰਨਾਂ 'ਚ ਅਰਦਾਸ ਜ਼ਰੂਰ ਕਰਕੇ ਆਇਆ ਆਉਂਦਾ ਹੋਇਆ ਰਾਜਾ ਸਾਹਿਬ ਦੇ ਚਰਨਾਂ 'ਚ ਬੇਨਤਾ ਜ਼ਰੂਰ ਕੀਤਾ ਸੀ ਉਹ ਕਹਿੰਦਾ ਜਦੋਂ ਮੈਂ ਕਲਮ ਚਲਾਉਣ ਲੱਗਦਾ ਉਦੋਂ ਹੀ ਕੰਨਾਂ 'ਚ ਆਵਾਜ਼ ਪੈ ਜਾਂਦੀ ਹੈ ਨਾ ਹੱਥੀਆਂ ਚਿੜੀਆਂ ਨਹੀਂ ਮਾਰੀ ਉਹ ਜਿਹੜਾ ਮੀਤ ਸਿੰਘ ਸੀ ਮੀਤ ਸਿੰਘ ਸਾਧ ਸੰਗਤ ਜੀ ਜਦੋਂ ਉਹਨੂੰ ਦਸੀ ਨਾ ਹੁਕਮਰਾਨ ਨੇ ਗੱਲ ਪੁੱਭਾ ਮਾਰ ਕੇ ਉੱਥੇ ਹੀ ਰੋਣ ਲੱਗ ਪਿਆ ਕਹਿੰਦਾ ਹੁਣ ਸਜ਼ਾ ਨਾ ਸੁਣਾਈ ਇਹ ਆਵਾਜ਼ ਕਿਸੇ ਹੋਰ ਦੀ ਨਹੀਂ ਇਹ ਸ਼੍ਰੀ ਨਾਭ ਕਮਲਧਨ ਰਾਜਾ ਸਾਹਿਬ ਦੀ ਆਵਾਜ਼ ਉਹ ਬੋਲਦੇ ਨੇ ਸਾ ਸੰਗਤ ਉਹ ੜੂ ਆਇਆ ਭਜਿਆ ਭਜਿਆ ਮਹਾਰਾਜ ਦੇ ਚਰਨਾਂ 'ਚ ਖਤਮ ਕਰਤਾ ਕੀ ਸੀ ਜਦੋਂ ਆਇਆ ਚਰਣਾ ਤੇ ਸਿਰ ਰੱਖ ਕੇ ਰੋਈ ਜਾਂਦਾ ਹੈ ਉਹ ਮਹਾਰਾਜ ਜੀ ਆਪਣੇ ਭਗਤਾਂ ਨੂੰ ਆਪਣੇ ਪਿਆਰਿਆਂ ਨੂੰ ਇੰਨਾ ਪਿਆਰ ਕਰਦੇ ਹੋ ਰਾਜਾ ਮੈਂ ਤੇਰੇ ਚਰਣਾ ਚ ਬੇਨਤੀ ਕਰਕੇ ਗਿਆ ਸੀ ਜੇ ਤਿਲ ਜੀ ਨਹੀਂ ਘਾਲਣਾ ਮੇਰੀ ਥਾਏ ਪਾਈ ਹੈ ਨਾ ਤੇ ਮੇਰਾ ਸਹਾਈ ਹੋ ਜੀ ਉਥੇ ਮੇਰੀ ਤੂੰ लाज ਰੱਖ ਲਈ ਸਾਧ ਸੰਗਤ ਜੀ ਉਮੀਦ ਸਿੰਘ ਉਹ ਵੀ ਆ ਕੇ ਤਰਲੇ ਲੈਂਦਾ ਮਰ ਕਹਿੰਦਾ ਤੁਸੀਂ ਖਾਦੇ ਸੇਵਾਦਾਰ ਤੁਸੀਂ ਕਾਲੀ ਮੇਰੀ ਮਰੀਦਗੀ ਕਰਦੇ ਹੋ ਆਪਣੀ ਰੰਜਿਸ਼ ਕੱਢਣ ਵਾਸਤੇ ਤੂੰ ਉਹਦੇ ਘਰ ਵਿੱਚ ਜੀਵ ਹੱਤਿਆ ਮਾਰ ਕੇ ਰੱਖਿਆ ਉਹਨੂੰ ਬੋਤਾਤਾ ਉਮੀਦ ਸਿੰਘ ਤਰਲੇ ਲਏ ਉਹ ਮਹਾਰਾਜ ਮੈਨੂੰ ਬਖਸ਼ ਦਿਓ ਮਹਾਰਾਜ ਮੇਰਾ ਭੜਾ ਕਰ ਦਿਓ ਉਸ ਵੇਲੇ ਰਾਜਾ ਸਾਹਿਬ ਆਖਣ ਲੱਗੇ ਸਾਡੇ ਘਰ ਵਿੱਚ ਸਾਡੇ ਘਰ ਵਿੱਚ ਜੇ ਕਿਸੇ ਨੇ ਤਿਲ ਜੀ ਨਹੀਂ ਵੀ ਸੇਵਾ ਕੀਤੀ ਹੈ ਨਾ ਸਾਨੂੰ ਉਸ ਜੀਵ ਦਾ ਵੀ ਧਿਆਨ ਰਹਿੰਦਾ ਤੁਸੀਂ ਤਾਂ ਸਾਡੇ ਕੋਲ ਰਹਿੰਦੇ ਹੋ ਸਾਨੂੰ ਤਾਂ ਉਹਦਾ ਵੀ ਧਿਆਨ ਰਹਿੰਦਾ ਤੇ ਸਾਧ ਸੰਗਤ ਜੀ ਇਹ ਮਹਾਪੁਰਸ਼ਾਂ ਦਾ ਵਿਰਧ ਹੈ ਜਿਹੜਾ ਭਾਵਨਾ ਬਣਾ ਕੇ ਦਿਨੋਂ ਅੱਜ ਵੀ ਰਜੋਈ ਕਰਦਾ ਹੈ ਕੱਲੀ ਉਸ ਰੁਲੂ ਦੀ ਗੱਲ ਨਹੀਂ ਕੱਲੀ ਮੀਤ ਸਿੰਘ ਦੀ ਗੱਲ ਨਹੀਂ ਅੱਜ ਵੀ ਭਾਵੇਂ ਲੋਕੀ ਜੋ ਮਰਜੀ ਬੋਲੀ ਜਾਣ ਪਰ ਜਦੋਂ ਕਿਤੇ ਜ਼ਿੰਦਗੀ ਚੋਂਖਾ ਸਮਾਂ ਆਉਂਦਾ ਹੈ ਨਾ ਜਿਸ ਮਹਾਪੁਰਸ਼ ਦੇ ਦਰ ਦੀ ਸੇਵਾ ਕਰਦੇ ਹੋ ਮਹਾਪੁਰਸ਼ ਸਿਰ ਤੇ ਹੱਥ ਰੱਖ ਕੇ ਖੜ੍ਹ ਜਾਂਦਾ ਇਹ ਸੱਚ ਹੈ ਇਸੇ ਕਰਕੇ ਪੜੀਦਾ ਹੈ ਇਹ ਫਿਰ ਦੱਸੋ ਵਾਮੀ ਦਾ ਉਹ ਸ਼ਰਮੀਆਂ ਆਨੂ ਗੱਲ ਸ਼ਰਦਾ ਬਣਾ ਕੇ ਉਹ ਰਾਜਾ ਸਾਹਿਬ ਦੇ ਚਰਨਾਂ 'ਚ ਬੈੰਦਾ ਅੱਜ ਵੀ ਉਹਨੀਆਂ ਮਰਾਦਾਂ ਉਹਨੀਆਂ ਝੋਲੀਆਂ ਅੱਜ ਵੀ ਪਰਦੇ ਉਹ ਨਹੀਂ ਬੇਇਨਸਾਫੀ ਕਿਸੇ ਨਾਲ ਕਰਦਾ ਜਿਹੜਾ ਵਾਹਿਗੁਰੂ ਵਾਹਿਗੁਰੂ ਕਰਦਾ ਜਿਹੜਾ ਉਸ ਮਾਲਕ ਦੀ ਭਗਤੀ ਕਰਦਾ ਹੈ ਉਸ ਮਾਲਕ ਦਾ ਹੀ ਰੂਪ ਹੋ ਜਾਂਦਾ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਆਖਿਆ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤੇ ਰਾਇਆ ਉਹ ਰੱਬ ਦੇ ਪਿਆਰਿਆਂ ਦੇ ਆਉਣ ਕਰਕੇ ਸਾਰੀ ਦੁਨੀਆ ਦਾ ਬਲਾਵ ਹੋ ਜਾਂਦਾ ਸਾਰੀ ਦੁਨੀਆ ਦਾ ਉਧਾਰ ਹੋ ਜਾਂਦਾ ਹੈ ਤੇ ਜਿੰਨੀਆਂ ਮਾਵਾਂ ਜਿੰਨੇ ਭਾਈ ਤੁਸੀਂ ਬੈਠੇ ਹੋ ਲੈ ਇੱਕ ਵਾਰੀ ਭਾਵਨਾ ਨਾਲ ਸਾਰੇ ਉੱਚੀ ਆਵਾਜ਼ ਵਿੱਚ ਗਾਜ ਵਜ ਕੇ ਬੋਲਿਓ ਰਾਜਾ ਸਾਹਿਬ ਦੇ ਦਿਓ ਦیدار ਜੀ ਮਿਲਿਆ ਗਾਜ ਕੇ ਅਰਥੇ ਮੈਨੂੰ ਆਏ ਦੱਸੋ ਵੀ ਤੁਸੀਂ ਜਨਮ ਦਿਨ ਤੇ ਆਏ ਕੀ ਲੈਣੋਂ ਇੱਥੇ ਨਾ ਬੀਵੀਆਂ ਬੋਲਦੀਆਂ ਨਾ ਭਾਈ ਬੋਲਦੇ ਸੁਣੀ ਤੁਸੀਂ ਸਾਰੇ ਜਾਣੇ ਹੋ ਇਹ ਨਹੀਂ ਵੀ ਤੁਸੀਂ ਕਿਸੇ ਨੇ ਸੁਣਿਆ ਨਹੀਂ ਆਏ ਫਿਰ ਕੀ ਫਾਇਦਾ ਚੱਲ ਕੇ ਆਏ ਆ ਪੈਰ ਪਵਿੱਤਰ ਹੋ ਗਏ ਮੱਥਾ ਟੇਕਿਆ ਮੱਥਾ ਪਵਿੱਤਰ ਹੋ ਗਏ ਹੱਥ ਜੋੜੇ ਹੱਥ ਪਵਿੱਤਰ ਹੋ ਗਏ ਕੰਨਾਂ ਨਾਲ ਬਾਣੀ ਸੁਣਨ ਦੀ ਕੰਨ ਪਵਿੱਤਰ ਹੋ ਗਏ ਨੇਤਰਾ ਨਾਲ ਦਰਸ਼ਨ ਕਰ ਲੈ ਅੱਖਾਂ ਪਵਿੱਤਰ ਹੋ ਗਈਆਂ ਜੀਵ ਰਹਿ ਗਈ ਗੱਲੀ ਇਹ ਵੀ ਕਰ ਲੋ ਪਵਿੱਤਰ ਅਸੀਂ ਤਾਂ ਬੋਲੀ ਹੋ ਜਾਣਾ ਐ ਇਹ ਬਾਈ ਤੁਹਾਡਾ ਹੀ ਭਲਾ ਇਹਦੇ ਚ ਜਿਹਨੂੰ ਦਰਸ਼ਨਾਂ ਦੀ ਲੋੜ ਐ ਆਪੇ ਬੋਲ ਕੋ ਗਦੇ ਗਦਾ ਹੀ ਦਰਸ਼ਨ ਵੀ ਮੰਗਣੇ ਚਾਹੀਦੇ ਨੇ ਕਿ ਦੁਨਿਆਵੀ ਦਾ ਤਾਂ ਹੀ ਵੀ ਕੈਨੇਡਾ ਦਾ ਵੀਜ਼ਾ ਮਿਲ ਜੇ ਅਮਰੀਕਾ ਚਲੇ ਜਾਈਏ ਸਰਕਾਰ ਸਰਕਾਰੀ ਨੌਕਰੀ ਮਿਲ ਜੇ ਆਏ ਮਿਲ ਜੇ ਆਹੀ ਕੁਛ ਮੰਗੀ ਜਾਣਾ ਆਏ ਵੀ ਗਹਿ ਕੇ ਵੇਖ ਲੋ ਇੱਕ ਵਾਰੀ ਰਾਜਾ ਸਾਹਬ ਦੇ ਦਿਓ ਦیدار ਜੀ ਮਿਲਿਆ ਨੂੰ ਰਾਜਾ ਸਾਬ ਦੇ ਹੱਥ ਜੋੜ ਖੜਾ ਤੇਰੇ ਦਰ ਤੇ ਤੁਸੀਂ ਲਾਉਣਾ ਦੀ ਸਾਫੀ ਦੇ ਦੀ ਪਰਚੇ ਹੱਥ ਜੋੜ ਖੜਾ ਤੇਰੇ ਦਰ ਤੇ ਲਾਉਣਾ ਦੀ ਸਾਫੀ ਦੇ ਦੀ ਪਰਚੇ ਹੱਥ ਜੋੜ ਖੜਾ ਤੇ ਨਰ ਤੇ ਲਾਉਣਾ ਦੀ ਸਾਫੀ ਦੇ ਦੀ ਪਰਚੇ ਹਾਥੀ ਜੋੜੇ ਖੜਾ ਤੇਰੇ ਦਰ ਤੇ ਤੁਕੀ ਲੋਲਾ ਜੀ ਖਾਬੀ ਨੇ ਵੀ ਪਰਸ਼ੇ ਰਾਜਨਾ ਤੇਰੇ ਦਰ ਤੇ ਆਇਆ ਮੱਥਾ ਚਰਨਾਂ ਦੇ ਨਾਲ ਲਾਇਆ ਫੁੱਲਾਂ ਬਖਸ਼ੋ ਮੇਰੀਆਂ ਰਾਜਨਾ ਤੇਰੇ ਦਰ ਤੇ ਆਇਆ ਮੱਥਾ ਚਰਨਾਂ ਦੇ ਨਾਲ ਲਾਇਆ ਫੁੱਲਾਂ ਬਖਸ਼ੋ ਮੇਰੀਆਂ ਰਾਜਨਾ ਤੇਰੇ ਰਤੇ ਆਇਆ ਮੱਥਾ ਚਰਣਾ ਦੇ ਨਾਲ ਲਾਇਆ ਫੁੱਲਾਂ ਬਖਸ਼ੋ ਮੇਰੀਆਂ ਰਾਜਨਾ ਤੇਰੇ ਦਰ ਤੇ ਆਇਆ ਮੱਥਾ ਚਰਦਾ ਦੇ ਨਾਲ ਲਾਇਆ ਫੁੱਲਾਂ ਬਖਸ਼ੋ ਮੇਰੀਆਂ ਹੋ ਫੁੱਲਾਂ ਬਖਸ਼ੋ ਮੇਰੀਆਂ ਫੁੱਲਾਂ ਬਖਸ਼ੋ ਮੇਰੀਆਂ ਰਾਜਾ ਸਾਂ ਸਾਰੇ ਸੱਚੇ ਪਾਤਸ਼ਾਹ ਮੇਰ ਕਰਨ ਸਾਥ ਸੰਗਤ ਜੀ ਜਿੰਨੀਆਂ ਸੰਗਤਾਂ ਨੇ ਇੱਥੇ ਹਾਜ਼ਰੀ ਭਰੀਏ ਤਨ ਕਰਕੇ ਮਨ ਕਰਕੇ ਧਨ ਕਰਕੇ ਉਹ ਮਹਾਪੁਰਸ਼ਾਂ ਨੇ ਇੱਕ ੜੀ ਦੀ ਸੰਗਤ ਦਾ ਵੀ ਇੱਕ ਪਲ ਦੀ ਸੰਗਤ ਦਾ ਵੀ ਸਾਨੂੰ ਫਲ ਦੇਣਾ ਹੈ ਗੁਰੂ ਗ੍ਰੰਥ ਸਾਹਿਬਾਰੇ ਸੱਚੇ ਪਾਤਸ਼ਾਹ ਮੇਰ ਕਰਨ ਸਾਰੇ ਪ੍ਰਬੰਧਕ ਰਲ ਮਿਲ ਕੇ ਬੜੇ ਉਤਸ਼ਾਹ ਨਾਲ ਬੜੇ ਪ੍ਰੇਮ ਨਾਲ ਹਰ ਸਾਲ ਦੀ ਤਰ੍ਹਾਂ ਮਹਾਪੁਰਸ਼ਾਂ ਦਾ ਆਗਮਨ ਜਿਹੜਾ ਜਨਮ ਦਿਹਾੜਾ ਜਿਹੜਾ ਉਹ ਸੰਗਤਾਂ ਮਨਉਂਦੀਆਂ ਧੰਨ ਗੁਰੂ ਗ੍ਰੰਥ ਸਾਹਿਬਾਰੇ ਸੱਚੇ ਪਾਤਸ਼ਾਹ ਮੇਰ ਕਰਨ